ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਦੇ ਵਿੱਚ ਕੁਝ ਪੰਜਾਬ ਦੇ ਅਹਿਮ ਮੁੱਦਿਆਂ ਤੇ ਫੈਸਲੇ ਲਏ ਗਏ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਕੁਝ ਚੀਜ਼ਾਂ ਪੈਂਡਿੰਗ ਪੰਜਾਂ ਸੀਗੀਆਂ ਅੱਜ ਉਹਨਾਂ ਨੂੰ ਲੈ ਕੇ ਕਾਫੀ ਵਿਚਾਰ-ਵੰਡਰਾ ਹੋਇਆ ਔਰ ਉਸ ਬਾਅਦ ਇੱਕ ਵੱਡੇ ਫੈਸਲੇ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਕੀਤੇ ਗਏ ਸਭ ਤੋਂ ਪਹਿਲਾਂ ਪੰਜਾਬ ਦੀ ਜਿਹੜੀ पीएससी शाखागी ਜਿਹੜੀ ਪੰਜਾਬ ਦੀਆਂ ਸਿਵਲ ਸਰਵਿਸਸ ਨੇ ਕੀਆਂ ਪੀਸ ਅਧਿਕਾਰੀ ਦੀਆਂ ਪੋਸਟਾਂ ਨੇਗੀਆਂ ਉਹ ਲਗਭਗ 2016 ਤੋਂ ਲੈ ਕੇ ਹੁਣ 24 ਆ ਗਿਆ 8 ਸਾਲਾਂ ਚ ਕੋਈ ਵੀ ਨੰਨੀਆਂ ਪੋਸਟਾਂ ਦੀ ਸਿਰਜਣਾ ਨਹੀਂ ਹੋਈ ਜਦਕਿ ਇਹਨਾਂ 8 ਸਾਲਾਂ ਦੇ ਦੌਰਾਨ ਕਾਫੀ ਸਾਰੇ ਡਿਸਟ੍ਰਿਕਟ ਵੀ ਹੋਣ ਵਿੱਚ ਆਏ ਕਾਫੀ ਸਾਰੇ ਡਿਪਾਰਟਮੈਂਟਾਂ ਦੇ ਅੰਦਰ ਪੋਸਟਾਂ ਵਧੀਆਂ ਕਾਫੀ ਆ ਨਵੇਂ ਬਲਾਕ ਵੜਾਇਆ ਗਿਆ ਪਰ ਲੇਕਿਨ ਪੋਸਟਾਂ ਦੀ ਰਚਨਾ ਨਹੀਂ ਕੀਤੀ ਗਈ ਪੋਸਟਾਂ ਦੀ ਜਿਹੜੀ ਆ ਕ੍ਰिएशन ਨਹੀਂ ਹੋਈ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਪਹਿਲਾਂ ਜਿਹੜੀ ਪੀਸੀਐਸ ਦੀ ਜਿਹੜੀ ਸਟਰੈਂਥ ਸੀਗੀ ਪੰਜਾਬ ਦੇ ਅੰਦਰ ਉਹ 310 ਪੋਸਟਾਂ ਦੀ ਸੀਗੀ ਪਹਿਲਾਂ ਪੀਸੀਐਸ ਦੇ ਅੰਦਰ 310 ਪੋਸਟਾਂ ਹੁੰਦੀਆਂ ਸੀਆਂ ਜਿਹੜੀਆਂ ਕਿ ਵਧਾ ਕੇ 359 ਕਰ ਦਿੱਤੀਆਂ ਗਈਆਂ 369 ਪੋਸਟਾਂ ਕੀਤੀਆਂ ਗਈਆਂ ਨੇ ਕਿਆਂ 369 310 ਤੋਂ ਵਧਾ ਕੇ 3 10 ਤੋਂ ਵਧਾ ਕੇ ਜਿਹੜੀਆਂ 369 ਪੋਸਟਾਂ ਕੀਤੀਆਂ ਜਾਂਦੀਆਂ ਨੇ ਇਹ ਅੱਜ ਵਾਅਦਾ ਕੀਤਾ ਗਿਆ ਸਵੇਰ ਸਮੇਂ ਦੇ ਨਾਲ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀਗੀਆਂ ਜਾਂ ਜਿਹੜੇ ਨਵੇਂ ਸਬ ਡਿਵੀਜ਼ਨ ਹੋਣ ਵਿੱਚ ਆਏ ਸੀ ਨਵੇਂ ਡਿਸਟ੍ਰਿਕਟ ਜਿਵੇਂ ਮਲੇਰਕੋਟਲੇ ਦੀ ਗੱਲ ਕਰ ਲਈਏ ਉਹਦ ਵਿੱਚ ਆਏ ਸੀ ਉੱਥੇ ਜਿਹੜੀਆਂ ਪੋਸਟਾਂ ਖਾਲੀ ਪਈਆਂ ਸੀ ਉਹਨਾਂ ਨੂੰ ਭਰ ਦੇ ਵਿੱਚ ਸਾਨੂੰ ਜਿਹੜੀ ਆ ਮੁਸ਼ਕਲ ਸੀ ਸਰਕਾਰ ਦੀ ਖਤਮ ਹੋ ਚੁੱਕੀ ਆ ਇਸ ਤੋਂ ਬਿਨਾ ਪੰਜਾਬ ਰਾਜ ਦਾ ਨਮਾ ਡਿਸਟ੍ਰਿਕਟ ਮਲੇਰਕੋਟਲਾ ਜੁਡੀਸ਼ੀਅਲ ਦੇ ਅੰਦਰ ਪੰਜਾਬ ਦੀ ਜੁਡੀਸ਼ਰ ਦੇ ਅੰਦਰ ਨਮਾ ਜਿਹੜਾ ਮਲੇਰਕੋਟਲਾ ਡਿਵੀਜ਼ਨ ਦੀ ਸਥਾਪਨਾ ਹੋਈ ਸੀਗੀ ਸੋ ਉਹਦੀ ਅੱਜ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਪਹਿਲਾਂ ਕੀਤੀ ਗਈ ਸੀਗੀ ਸੋ ਉਹਦੀਆਂ ਪੋਸਟਾਂ 36 ਪੋਸਟਾਂ 36 ਪੋਸਟਾਂ ਦੀ ਜਿਹੜੀ ਪ੍ਰਵਾਨਗੀ ਆ ਉਹ ਵੀ ਅੱਜ ਦੇ ਮੰਤਰੀ ਮੰਡਲ ਵੱਲ ਦਿੱਤੀ ਗਈ ਆ ਤਾਂ ਕਿ ਉਥੇ ਸੈਸ਼ਨ ਡਿਵੀਜ਼ਨ ਦਾ ਕੰਮ ਬਤਾਰ ਸੈਸ਼ਨ ਜੱਜ ਡਿਵੀਜ਼ਨ ਦਾ ਕੰਮ ਜਿਹੜਾ ਸਟਾਰਟ ਹੋ ਜਵੇ ਜ਼ਿਲ੍ਹਾ ਪਹਿਲਾਂ ਬਣ ਗਿਆ ਸੀ ਡਿਸਟ੍ਰਿਕਟ ਪਹਿਲਾਂ ਹੋਂਦ ਵਿੱਚ ਆ ਗਿਆ ਸੀ ਪਰ ਲੇਕਿਨ ਸੈਸ਼ਨ ਡਿਵੀਜ਼ਨ ਦੀ ਹੋਂਦ ਦੇ ਕਾਰਨ ਬਹੁਤ ਸਾਰੇ ਕੇਸ ਜਿਹੜੇ ਸੀਗੇ ਉਹ ਡਿਸਟ੍ਰਿਕਟ ਸੰਗਰੂਰ ਚ ਜਾਂਦੇ ਸੀਗੇ ਸੋ ਹੁਣ ਨਵੀਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਮਲੇਰਕੋਲਲਾ ਦੇ ਵਿੱਚ ਹੋਈ ਹੈਗੀ ਇਸ ਤੋਂ ਬਿਨਾ ਪੰਜਾਬ ਪੰਚਾਇਤੀ ਚੋਣਾਂ ਰੂਲਸ ਪੰਜਾਬ ਪੰਚਾਇਤੀ ਚੋਣਾਂ ਰੂਲਸ 994 ਦੇ ਰੂਲ ਜਿਹੜਾ 12 ਵਿੱਚ ਸੋਧ ਕੀਤੀ ਗਈ ਹੈ ਰੂਲ 12 ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਸੀਗਾ ਉਹਨਾਂ ਦਾ ਇਹ ਜਿਹੜਾ ਉਹ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ ਆਪਸੀ ਲੋਕਾਂ ਦੇ ਅੰਦਰ ਪਿੰਡਾਂ ਦੇ ਅੰਦਰ ਕੁਝ ਪੋਲੀਟੀਕਲ ਜਿਹਦੀਆਂ ਲੋਕਾਂ ਦੀ ਆਪਦੀਆ ਆਪਣੀਆਂ ਐਸੋਸੀਏਸ਼ਨਾਂ ਹੁੰਦੀਆਂ ਨੇਗੀਆਂ ਜਾਂ ਲੋਕ ਜੁੜੇ ਹੁੰਦੇ ਨੇਗੇ ਪੋਲੀਟੀਕਲ ਪਾਰਟੀਆਂ ਦੇ ਨਾਲ ਉਹਨਾਂ ਦੇ ਕਰਕੇ ਪਹਿਲਾਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਰਪੰਚ ਦੀ ਤੇ ਪੰਚ ਦੀ ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ ਉਹ ਪੋਲਿਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪੋਲਿਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ ਪੰਜਾਬ ਦੇ ਅੰਦਰ ਬਿਨਾ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੋਂ ਲੜੇ ਜਾਣਗੀਆਂ ਸੋ ਯਾਨੀ ਕਿ ਪੋਲੀਟੀਕਲ ਪਾਰਟੀਆਂ ਦੇ ਨੁਮਾਇंदे ਆ ਕਿ ਡਾਇਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ ਪਿੰਡਾਂ ਧੜੇ ਬੰਦੇ ਹੁੰਦੇ ਸੀਗੇ ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ ਹੋਰ ਲੋਕ ਮਜ਼ਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ ਉਹਨੂੰ ਮੁੱਦੇ ਦੇ ਨਾਲ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾਗਾ ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਦੀ ਚੋਣ ਜਿਹੜੀ ਆ ਉਹ ਪੋਲਿਟਿਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇਗੇ ਨਿਰਧਾਰਤ ਕੀਤੇ ਪਰਫਾਰਮੈਂਸ ਤਹਿਤ ਨੇ ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਹੋ ਸਕੂਗੀ ਸੋ ਇਸ ਤੋਂ ਬਿਨਾ ਅਹਿਮ ਫੈਸਲਾ ਕੀਤਾ ਪੰਜਾਬ ਦੇ ਅੰਦਰ ਕਿ ਘੱਗੜ ਦਰਿਆ ਘੱਗੜ ਦਰਿਆ ਪੰਜਾਬ ਜਾਣਦਾ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਜੱਕ ਗਰਦ ਰਿਆ ਦੇ ਪਿੰਡਾਂ ਦੇ ਲੋਕ ਜਾਣਦੇ ਨੇ ਕਿ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾਗਾ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾਗਾ ਜਦੋਂ ਵੀ ਨਹੀਂ ਆਉਂਦੇ ਨੇਗੇ ਤਾਂ ਵੱਡੇ ਪੱਧਰ ਤੇ ਉਹ ਘੱਗਰ ਚੜਦਾਗਾ ਤਾਂ ਕਈ ਫਸਲਾਂ ਕਈ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾਗਾ ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਬੁਰ ਬਸਾਉਣ ਦੇ ਲਈ ਸਰਕਾਰਾਂ ਨੂੰ ਯਤਨ ਕਰਨੇ ਪੈਂਦੇ ਨੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਦੀਆਂ ਨੇਗੀਆਂ ਲੋਕ ਆਉਂਦੇ ਨੇ ਮਤਲਬ ਲਈ ਸੋ ਘੱਗਰ ਦਾ ਹੱਲ ਕਰਨ ਲਈ ਕਿਉਂਕਿ ਮਾਮਲਾ ਜਿਹੜਾ ਕਾਫੀ ਲੰਬੇ ਅਰਸੇ ਤੋਂ ਪੰਜਾਬ ਚ ਪੈਂਡਿੰਗ ਪਿਆ ਸੀ ਬਹੁਤ ਸਾਰਾ ਸਰਕਾਰਾਂ ਆਈਆਂ ਬਹੁਤ ਸਾਰੇ ਉਸ ਇਲਾਕੇ ਦੇ ਵੀ ਮੁੱਖ ਮੰਤਰੀ ਬਣੇ ਪਰ ਲੇਕਿਨ ਕਿਸੇ ਨੇ ਘੱਗਰ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਸੋ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਪਿੰਡ ਚੰਦੂ ਪਿੰਡ ਪਿੰਡ ਚੰਦੂ ਆ ਬਿਲਕੁਲ ਘੱਗਰ ਦਰਿਆ ਦੇ ਨਾਲ ਲੱਗਦਾਗਾ ਉਸ ਪਿੰਡ ਦੀ 20 ਏਕੜ 20 ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਸਰਕਾਰ ਨੇ ਲਈ ਆ ਕਿਉਂਕਿ ਉੱਥੇ ਪੰਚਾਇਤੀ ਜ਼ਮੀਨ ਸੀ ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਘੱਗਰ ਦਰਿਆ ਦਾ ਪਾਣੀ ਆ ਉਹਦੇ ਅੰਦਰ ਇੱਕ ਜਿਹੜੀ ਆ ਛੱਪੜ ਵੱਡਾ ਛੱਪੜ ਜਿਹੜਾ ਉਹਨੂੰ ਬੜਾਇਆ ਜਾਊਗਾ ਤਾਂ ਕਿ ਉਸ 20 ਏਕੜ ਦੇ ਅੰਦਰ 40 ਫੁੱਟ ਡੂੰਘਾ ਹੋਊਗਾ 20 ਏਕੜ ਦਾ ਏਰੀਆ ਹੋਊਗਾ 40 ਫੁੱਟ ਡੂੰਘਾ ਹੋਊਗਾ ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ-ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ ਤਾਂ ਕਿ ਰੀਚਾਰਜ ਜਿਹੜੀ ਆ ਰੀਚਾਰਜ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਉਹ ਵੀ ਹੋਊਗਾ ਔਰ ਘੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋਊ ਨਹੀਂ ਜਾ ਕੇ ਕਿਉਂਕਿ ਚਾਂਦੂ ਦੇ ਨੇੜੇ ਜਾ ਕੇ ਉਹਨਾਂ ਪਿੰਡਾਂ ਦੇ ਨੇੜੇ ਜਾ ਕੇ ਇੱਕ ਅੱਗਰ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ ਸੋ ਉਹਨੂੰ ਹੱਲ ਕਰਨ ਲਈ ਬਹੁਤ ਵੱਡਾ ਇੱਕ ਯਤਨ ਹੋਇਆ ਨਹੀਂ ਕਿਉਂਕਿ ਮੈਂ ਤੁਹਾਨੂੰ ਹੋਰ ਬੈਕਗ੍ਰਾਉਂਡ ਦੱਸ ਦਿਆਂ ਕਿਉਂਕਿ ਦੋਨਾਂ ਹਰਿਆਣਾ ਸਟੇਟ ਨੇ ਵੀ ਇੱਕ ਸਟੇਟ ਆਫ ਪੰਜਾਬ ਦੇ ਖਿਲਾਫ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਅੰਦਰ ਉਹ ਅੱਗੇ ਪੱਕਾ ਨਹੀਂ ਹੋ ਸਕਦਾ ਸੀ ਸੋ ਇਸ ਕਰਕੇ ਅਸੀਂ ਇਹ ਹੱਲ ਨਵਾਂ ਲੱਭਿਆ ਕਿ ਇਹ ਜਿਹੜਾ 20 ਏਕੜ ਜ਼ਮੀਨ ਆ ਇਹਦੇ ਵਿੱਚ 40 ਫੁੱਟ ਡੂੰਘਾ ਚੱਪੜ ਬਣਾ ਲੀਏ ਤਾਂ ਕਿ ਪਾਣੀ ਉਥੇ ਸੀਪੇਜ ਹੋ ਕੇ ਧਰਤੀ ਏਟ ਵੀ ਜਾਊਗਾ ਰੀਚਾਰਜ ਵੀ ਹੋ ਜਾਊਗਾ ਔਰ ਸਮੱਸਿਆ ਦਾ ਜਿਹੜਾ ਹੱਲ ਹੋ ਜੇ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹਿਤ ਕੀਤਾ ਇਸ ਤੋਂ ਬਿਨਾ 450 450 ਅਸਾਮੀਆਂ ਪੰਜਾਬ ਦੀਆਂ ਜਿਹੜੀਆਂ ਮੈਂ ਕਹਾ ਹਾਊਸ ਸਰਜਨ ਜਾਂ ਹਾਊਸ ਫਿਜੀਸ਼ੀਅਨ ਬੇਸੀ ਭਰਤੀ ਕਰਨ ਦਾ ਫੈਸਲਾ ਕੀਤਾਗਾ ਤੇ ਟੋਟਲ 435 435 ਨਗੇ ਇਹ ਵੀ ਜਿਹੜਾ ਇਸ ਸਾਲ ਭਰਤੀ ਹੋਣਗੇ ਤਾਂ ਕਿ ਜਿਹੜਾ ਹਸਪੀਟਲ ਦੇ ਅੰਦਰ ਕਿ ਤਰ੍ਹਾਂ ਕਿਸੇ ਘਾਟ ਆਉਂਦੀ ਆ ਉਹ ਪੂਰੀ ਹੋ ਸਕੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਾਫੀ ਸਾਰੇ ਕੈਦੀਆਂ ਦੇ ਕੇਸ 10 ਕੈਦੀਆਂ ਦੇ ਕੇਸ ਸਾਹਮਣੇ ਆਏ ਸੀ ਜਿਨ੍ਹਾਂ ਵਿੱਚੋਂ ਦੇਖਿਆ ਗਿਆ ਵਿਚਾਰਿਆ ਗਿਆ ਉਹਨਾਂ ਦੇ ਵਿੱਚੋਂ ਲਗਭਗ ਅੱਧੇ ਤੋਂ ਵੱਧ ਕੇਸ ਜਿਹੜੇ ਰਜੈਕਟ ਕੀਤੇ ਗਏ ਨੇ ਜਿਹੜੇ ਅਲਾਉ ਹੋਣ ਵਾਲੇ ਸੀ ਉਹ ਅਲਾਉ ਕੀਤੇ ਗਏ ਨੇ ਤਾਂ ਕਿ ਜਿਹੜੇ ਲੋਕਾਂ ਨੇ ਆਪਣਾ ਕੋਈ ਜੁਰਮ ਕੀਤਾ ਸੀ ਕੋਈ ਕ੍ਰਾਈਮ ਕੀਤਾ ਸੀ ਉਹਦੇ ਵਿੱਚ ਲਾਈਫ ਸੈਂਟੈਂਸ ਦੇ ਅੰਦਰ ਜੇਲ੍ਹ ਚ ਬੰਦ ਸੀਗੇ ਸੋ ਜਿਨ੍ਹਾਂ ਨੇ ਆਪਣੀ ਕਾਰਾਵਾਸ ਦੀਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਆ ਉਹਨਾਂ ਨੂੰ ਰਿਹਾ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸੀਨੀਅਰਸ ਕ੍ਰਾਈਮ ਸੀਗਾ ਜਿਨ੍ਹਾਂ ਨੇ ਸੋਸਾਇਟੀ ਦੇਗੇ ਇਸ ਚਾ ਬੱਚਿਆਂ ਦੇਗੇ ਇਸ ਜਾਂ ਔਰਤਾਂ ਦੇਗੇ ਇਸ ਕ੍ਰਾਈਮ ਕੀਤਾ ਸੀਗਾ ਉਹਨਾਂ ਦੇ ਕੇਸ ਛੱਡ ਦੇ ਰਜੈਕਟ ਕੀਤੇ ਗਏ ਨੇ ਸੋ ਅੱਜ ਇਹ ਜਿਹੜੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਹ ਦੀਦੀਗਵਾਈ ਚ ਲੈ ਗਏ ਮਤਲਬ ਜੇ ਤੁਸੀਂ ਗੱਲ ਕੀਤੀ ਹੈ ਵੀ 75 ਵਾਲੀ ਨੀਤੀ ਸਰਕਾਰ ਨੇ ਇਹ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਪੰਚਾਇਤ ਸੰਚਿਤਿਆ ਚੋਣ ਆਉਂਗਾ ਉਨਾ ਪਰ ਵੀ ਲਾਗੂ ਹੋਊਗਾ ਪਰ ਔਨਲੀ ਪੰਚਾਇਤ ਨਹੀਂ ਨਹੀਂ ਇਹ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਤੀ ਤੇ ਉੱਥੇ ਲਾਗੂ ਨਹੀਂ ਹੋਊਗਾ ਸਿਰਫ ਤੇ ਸਿਰਫ ਇਹ ਫੈਸਲਾ ਜਿਹੜਾ ਸਰਪੰਚਾਂ ਅਤੇ ਪੰਚਾਂ ਤੇ ਲਾਗੂ ਹੋਊਗਾ ਪੰਚਾਇਤ ਸਰ ਐਨਓਸੀ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ ਜੀ ਨਹੀਂ ਨਹੀਂ ਅਜੇ ਐਨਓਸੀ ਦਾ ਕੋਈ ਇਸ਼ੂ ਨਹੀਂ ਸੀਗਾ ਸਰ ਕਈ ਵਾਰ ਇਦਾਂ ਹੁੰਦਾ ਸੀ ਪੰਚ ਜਿਹੜੇ ਉਸ ਪੰਚ ਦੀ ਚੋਣ ਕਰਦੇ ਸੀ ਇਸ ਵਾਰ ਕੀ ਸੀ ਕਿ ਸਰਪੰਚ ਦੀ ਚੋਣ ਨੇ ਉਹ ਇੱਕੋ ਬਾਰ ਮਾਮਲਾ ਹੋਇਆ ਸੀਗਾ ਆਈ ਥਿੰਕ 2002 ਤੋਂ ਲੈ ਕੇ 2007 ਤੱਕ ਉਸ ਵਾਰ ਇਹ ਡੀਲੀਟ ਕਰ ਦਿੱਤਾ ਗਿਆ ਸੀ ਹੁਣ ਸਿਰ ਸਿੱਧੀ ਜੜੀ ਆ ਉਹ ਸਰਪੰਚ ਦੀ ਚੋਣ ਹੋਊਗੀ ਉਹਦੇ ਚ ਸਰਪੰਚ ਲਈ ਕੋਈ ਕੁਆਲਿਫੀਕੇਸ਼ਨ ਵੀ ਹੈ ਕਿ ਜਿਹੜਾ ਹਰਿਆਣਾ ਨੇ ਤਾਂ 10ਵੀਂ ਕੇ ਬਾਅਦ ਵੀ ਰੱਖੀ ਨਹੀਂ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਆਇਆ ਕਿਉਂਕਿ ਡੈਮੋਕ੍ਰੇਸੀ ਦੇ ਅੰਦਰ ਚਾਹੇ ਕਿ ਲਿਟਰੇਟ ਆ ਚਾਹੇ ਕਿ ਇਲਿਟਰੇਟ ਆ ਚਾਹੇ ਜਿਆਦਾ ਪੜਿਆ ਚਾਹੇ ਘੱਟ ਪੜਿਆ ਉਹ ਆਪਣੀ ਇਲੈਕਸ਼ਨ ਕੰਟੈਸਟ ਕਰ ਸਕਦਾ ਸੋ ਇਸ ਤਰ੍ਹਾਂ ਦੀ ਕੋਈ ਵੀ ਸ਼ਰਤ ਨਹੀਂ ਲਾਈ ਗਈ ਜੀ ਉੱਛਰ ਰਜ਼ਰਵੇਸ਼ਨ ਕੋ ਮੈਂ ਲਾਂਚ ਪੰਚਾਇਤ ਵਾਲਾ ਇੰਡੀਆ ਬਿਲ ਕਰੀ ਜੀ ਸਰ ਇੱਕ ਜਿਹੜਾ ਤੁਹਾਨੂੰ ਇਹ ਕੀ ਹੈਗਾ ਨਾ ਕਿ 310 ਤੋਂ 360 ਕਰਤੀਆਂ ਪੀਜੀਐਸ ਦੀਆਂ ਪੋਸਟਾਂ ਜੀ ਇਸੇ ਕਾਟਰੀ ਵਧਾਇਆ ਹੈ ਕਿ ਉਹਦੀ ਭਰਤੀ ਵੀ ਅਜੇ ਅਨਾਉਂਸ ਕਰਦੀ ਹੈ ਨਹੀਂ ਹਜੇ ਤਾਂ ਅੱਜ ਤਾਂ ਅਨਾਉਂਸ ਕੀਤਾ ਅੱਜ ਤਾਂ ਮੰਤਰੀ ਮੰਡਲ ਨੇ ਉਸ ਕੇਡਰ ਦੇ ਅੰਦਰ ਸਟਰੈਂਥ ਵਧਾਈ ਆ ਹੁਣ ਭਰਤੀ ਪ੍ਰਕਿਰਿਆ ਜਿਹੜੀ ਆ ਭਰਤੀ ਪ੍ਰਕਿਰਿਆ ਦਾ ਜਿਹੜਾ ਕੰਮ ਆ ਉਹ ਹੁਣ ਆਰੰਭ ਹੋਊਗਾ ਪਰ ਲੇਕਿਨ ਹਜੇ ਤਾਂ ਸਿਰਫ ਅਸੀਂ ਉਹਦਾ ਕਾਡਰ ਦੀ ਸਟਰੈਂਥ ਵਧਾਈ ਆ 310 ਤੋਂ 370 ਕੀਤੀਆਂ ਨੇਗੀਆਂ ਸੋ ਹਜੇ ਤਾਂ ਸਿਰਫ ਕਾਡਰ ਦੀ ਸਟਰੈਂਥ ਵਧਾਈ ਆ ਹੁਣ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਡਿਪਾਰਟਮੈਂਟ ਕੋਲੇ ਜਾਣਗੇ ਡਿਪਾਰਟਮੈਂਟ ਫਿਰ ਇਹਨਾਂ ਦੀ ਐਡਵਰਟਾਈਜ਼ਮੈਂਟ ਦੇਊਗਾ ਉਸ ਤੋਂ ਬਾਅਦ ਭਰੀਆ ਜਾਣਾ ਤੁਸੀਂ ਕੀ ਹੈੀ ਤਾਂ ਫਿਰ ਕੰਕਰ ਕਰਿਆ ਵਾਸਤੇ ਤੁਸੀਂ ਮੀਹ ਕਰ ਨਹੀਂ ਲੈ ਲਓ ਜਦੋਂ ਕੰਕਰ ਦਰੀ ਪਾਣੀ ਦਾ ਉਹ ਪਿੰਡਾਂ ਦੇ ਪਿੰਡ ਬਾਹਰ ਦਿੰਦਾ ਜੀ ਤਾਂ 20 ਏਕੜ ਕੀ ਕਰੂੰਗਾ ਜੀ ਉੱਥੇ ਦੇਖੋ 20 ਏਕੜ ਯਤਨ ਕੀਤਾ ਗਿਆ 2 ਏਕੜ ਦੇ ਨਾਲ ਜਦੋਂ ਪਾਣੀ ਇਕੱਠਾ ਹੋਊਗਾ ਉਹਨੂੰ ਥੱਲੇ ਬੋਰਵੈਲ ਬਣਾ ਕੇ ਅچھے ਤਰੀਕੇ ਨਾਲ ਪਾਣੀ ਥੱਲੇ ਜਾਊਗਾ ਤਾਂ ਮੈਂ ਸਮਝਦਾ ਘੱਗਰ ਦਾ ਜਿਹੜਾ ਹੁਣ 47 ਫੁੱਟ ਤੇ ਮੰਨ ਲਓ ਉਹਦਾ ਇੱਕ ਘੱਗਰ ਦਾ ਡੇਂਜਰ ਜ਼ੋਨ ਜਿਹੜਾ 47 ਫੁੱਟ ਤੇ ਜਾ ਕੇ ਹੁੰਦਾਗਾ ਜੇ ਅਸੀਂ ਇਹ 20 ਏਕੜ ਦੀ ਬਣਾਲੀ ਤਾਂ ਅਸੀਂ ਕੋਸ਼ਿਸ਼ ਕਰਾਂਗੇ 40 45 46 ਤੇ ਰੱਖਾਂਗੇ ਤਾਂ ਉਹ ਪਾਣੀ ਅੱਗੇ ਭੰਗ ਜਾਊਗਾ ਤਾਂ ਸਾਡਾ ਉਸ ਦੇ ਨਾਲ 5-7 ਫੁੱਟ ਜਿਹੜਾ ਨੀਵਾ ਰਹਿਣ ਦਾ ਕੋਸ਼ਿਸ਼ ਹੋਊਗੀ ਤਾਂ ਉਸ ਤੋਂ ਬਾਅਦ ਅਗਲੀ ਪ੍ਰੋਪੋਜ਼ਲ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤਾਂ ਆਈਡੈਂਟੀਫਾਈ ਕਰੀਏ ਤੇ ਨਾਲ-ਨਾਲ ਜਿਹੜਾ ਕਿ ਕਰਦੇ ਇਸ ਤਰ੍ਹਾਂ ਦੇ ਛੱਪੜ ਬਣਾ ਦਈਏ ਤਾਂ ਕਿ ਪਾਣੀ ਦੀ ਸੀਪੇ ਜਾਵੇ ਔਰ ਰੀਚਾਰਜ ਵੀ ਹੋਊਗਾ ਪਾਣੀ ਔਰ ਇੱਕ ਗਰਦਾ ਹਮਲਾ ਵੀ ਜਿਹੜਾ ਖਤਮ ਹੋਊਗਾ ਸਰ ਜੀ ਚਿੰਤਾ ਸਭ ਕਿਸੇ ਦਾ ਇੱਕ ਬੜਾ ਵੱਡਾ ਇਸ਼ੂ ਰਹਿੰਦਾ ਐ ਐਨਐਚਏ ਨੂੰ ਲੈ ਕੇ ਪੀਐਮ ਸਾਹਿਬ ਦੀ ਕਮੇਟੀ ਲੈਣੀ ਸੀ ਨਹੀਂ ਲਈ ਉਹਨਾਂ ਨੇ ਤਾਂ ਕੱਲ ਜਦੋਂ ਉਹ ਮਲੇ ਕੋਟ ਦਾ ਵਿੱਚ ਜ਼ਮੀਨ ਦਾ ਕਬਜ਼ਾ ਲੈਣ ਲਈ ਪੁਲਿਸ ਦਾ ਕਬਜ਼ਾ ਨਹੀਂ ਹੋ ਨਿਸਤਾ ਰਿਹਾ ਤੇ ਕਿਸਾਨਾਂ ਨੇ ਫੇਰ ਰੋਕਤਾ ਸਰਕਾਰ ਇਸ ਕੋਈ ਸ਼ਕਤੀ ਕਿਉਂ ਨਹੀਂ ਕਰ ਰਹੀ ਕਿਸਾਨ ਆਉਂਦੇ ਨੇ ਉਸ ਨੂੰ ਕੁੱਟ ਮਾਰ ਕਰਕੇ ਚਲੇ ਜਾਂਦੇ ਨੇ ਆ ਦੇਖੋ ਮੈਂ মিডিਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਡਿਪਟੀ ਕਮਿਸ਼ਨਰ ਮਲੇੜਪੋੜਲਾ ਤੇ ਕਿਸਾਨ ਜਥੇਬੰਦੀਆਂ ਆਪਸ ਵਿੱਚ ਬੈਠ ਕੇ ਮੀਟਿੰਗ ਕਰ ਰਹੀਆਂ ਨੇ ਕਿ ਮੈਨੂੰ ਲੱਗਦਾ ਮਾਮਲਾ ਜਲਦੀ ਹੱਲ ਹੋ ਜੂ ਪੰਜਾਬ 'ਚ ਇੱਕੋ ਜਗ੍ਹਾ ਤੇ ਪ੍ਰੋਬਲਮ ਆਈ ਆ ਹੋਰ ਤਾਲਮੋਸਟ ਜਿਹੜਾ ਨੈਸ਼ਨਲ ਹਾਈਵੇ ਜੰਮੂ ਦਿੱਲੀ ਕਟੜਾ ਉਹ ਲਗਭਗ ਤਿਆਰ ਹੈਗਾ ਸੋ ਇਹ ਵੀ ਮਾਮਲਾ ਬੈਠ ਕੇ ਐਮਈ ਕੇਵਲੀ ਜਿਹੜਾ ਸੀ ਸੈਟਲ ਕਰ ਲਵਾਂਗੇ ਦੇਖੋ ਅਜੇ ਤੀ ਦੇ ਉਤੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਨਾ ਹੀ ਇਹ ਮਾਮਲਾ ਵਿਚਾਰ ਅਦीन ਆਇਆਗਾ ਕੈਬਨਟ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਪਰ ਲੇਕਿਨ ਮੈਂ ਸਮਝਦਾ ਬੀਜੇਪੀ ਨੂੰ ਚਾਹੀਦਾ ਬੀਜੇਪੀ ਦੇ ਪ੍ਰਧਾਨ ਜੀ ਨੂੰ ਚਾਹੀਦਾ ਕਿ ਕੰਗਣਾ ਨਰੌਤ ਜੀ ਨੂੰ ਕਿਸੇ ਅੱਛੇ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਉਹਦਾ ਦਿਮਾਗੀ ਇਲਾਜ ਕਰਵਾਇਆ ਜਾਵੇ ਕਿਉਂਕਿ ਉਹ ਥੋੜੀ ਮੈਨੂੰ ਲੱਗਦਾ ਕਿ ਸਸਤੀ ਸੁਰਤ ਹਾਸਲ ਕਰਨ ਦੇ ਲਈ ਇਸ ਤਰ੍ਹਾਂ ਦੇ ਬੇਤੁੱਕੇ ਬਿਆਨ ਕਦੇ ਕਿਸੇ ਕਮਿਊਨਿਟੀ ਦੇ ਖਿਲਾਫ ਕਦੇ ਕਿਸੇ ਵਰਗ ਦੇ ਖਿਲਾਫ ਕਦੇ ਕਿਸੇ ਸੈਕਸ਼ਨ ਦੇ ਖਿਲਾਫ ਦਿੰਦੀ ਰਹਿੰਦੀ ਹੈ ਸੋ ਉਹਨੂੰ ਉਹਨੂੰ ਵੀ ਗ੍ਰੇਜ਼ ਕਰਨਾ ਚਾਹੀਦਾ ਪਰ ਲੇਕਿਨ ਮੈਂ ਸਮਝਦਾ ਕਿ ਤਰ੍ਹਾਂ ਕਿਤੇ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਚੁੱਕਿਆ ਵੈਸੇ ਤਾਂ ਚਾਹੀਦਾ ਕਿ ਪਾਰਲੀਮੈਂਟ ਦੇ ਅੰਦਰੋਂ ਮੈਂਬਰ ਪਾਰਲੀਮੈਂਟ ਨੇਗੇ ਸਪੀਕਰ ਸਾਹਿਬ ਨੂੰ ਚਾਹੀਦਾਗਾ ਕਿ ਇਹਨਾਂ ਦਾ ਤੁਰੰਤ ਇਲਾਜ ਕਰਾਇਆ ਜਾਵੇ ਥੈਂਕ ਯੂ